ਜੈ ਸ਼੍ਰੀ ਰਾਮ ਜੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਤੁਹਾਨੂੰ ਅਰਮਾਨ ਮਲਿਕ, ਪਾਇਲ ਮਲਿਕ, ਕ੍ਰਿਤਿਕਾ ਮਲਿਕ ਦੇ ਉੱਪਰ ਜਿਹੜਾ ਕੇਸ ਪਾਇਆ ਸੀਗਾ, ਉਹਦਾ ਅਪਡੇਟ ਦੇਣ ਲਈ ਮਾਨਯੋਗ ਮੀਡੀਆ ਦੇ ਅੱਗੇ ਸਾਰੇ ਸਬੂਤ ਤੇ ਤੱਥ ਰੱਖਦੇ ਹਾਂ। ਅਰਮਾਨ ਮਲਿਕ ਨੇ ਇੱਕ ਗਿਆਰਾਂ ਸਾਲ ਦੀ ਹਿੰਦੂ ਲੜਕੀ ਦਾ ਰੇਪ ਕੀਤਾ ਹੋਇਆ, ਜਿਹਦੇ ਵਿੱਚ ਇਸ ਨੂੰ ਜੇਲ੍ਹ ਵੀ ਹੋਈ ਹੈ। ਇਹ ਐਫ I R the copy ਹੈ। ਇਹ ਉਸ ਨੂੰ ਡਰੱਗਸ ਦੇ ਕੇ, ਟੀਕਾ ਲਗਾ ਕੇ ਡਰੱਗਸ ਦਾ, ਉਸ ਦੇ ਨਾਲ ਬਾਰ-ਬਾਰ ਰੇਪ ਹੋਇਆ। ਫਿਰ ਉਸ ਤੋਂ ਬਾਅਦ ਇਸਨੇ ਜਦੋਂ ਇਹ ਉਹਦੇ ਘਰੇ ਹੁੰਦੀ ਸੀ ਗਿਆਰਾਂ ਸਾਲ ਦੀ ਛੋਟੀ ਲੜਕੀ, ਤਾਂ ਉਹਨੂੰ ਮਾਰ ਕੁੱਟ ਵੀ ਕਰਦਾ ਸੀ। ਇਹ ਮੈਂ ਨਹੀਂ ਕਹਿ ਰਿਹਾ, ਇਹ ਡਾਕੂਮੈਂਟ ਕਹਿ ਰਿਹਾ ਪੁਲਿਸ ਦਾ ਰਿਕਾਰਡ ਦਾ। ਉਸ ਤੋਂ ਬਾਅਦ ਇਸ ਡਾਕੂਮੈਂਟ ਦੇ ਮੁਤਾਬਿਕ ਜਿਹੜੀ ਪਾਇਲ ਮਲਿਕ ਹੈ, ਇਹਦੇ ਸਾਹਮਣੇ ਡਰੱਗਸ ਦਿੱਤੀ ਜਾਂਦੀ ਸੀ, ਡਰੱਗਸ ਦਾ ਸੇਵਨ ਹੁੰਦਾ ਸੀ ਔਰ ਟੀਕਾ ਵੀ ਪਾਇਲ ਮਲਿਕ ਦੇ ਸਾਹਮਣੇ ਲੱਗਦਾ ਸੀ। ਔਰ ਪਾਇਲ ਮਲਿਕ ਔਰ ਕ੍ਰਿਤਿਕਾ ਮਲਿਕ, ਮੈਂ ਰਿਪੀਟ ਕਰਦਾ, ਪਾਇਲ ਮਲਿਕ ਔਰ ਕ੍ਰਿਤਿਕਾ ਮਲਿਕ ਵੀ ਇਸ ਰੇਪ, ਡਰੱਗਸ ਔਰ ਉਸ ਨੂੰ ਇੰਜੈਕਟ ਕਰਨ ਦਾ ਕੁੜੀ ਨੂੰ, ਗਿਆਰਾਂ ਸਾਲ ਦੀ ਨੂੰ, ਔਰ ਉਸ ਨੂੰ ਮਾਰਕੁੱਟ ਕਰਨ ਦੇ ਵਿੱਚ ਇਨਵੋਲਵ ਹੈ। ਔਰ ਇਹਨਾਂ ਦੇ ਉੱਪਰ ਮਾਨਯੋਗ ਅਦਾਲਤ ਵਿੱਚ ਕੇਸ ਵੀ ਨੇ ਔਰ ਇਹ ਜੇਲ੍ਹ ਦੇ ਵਿੱਚ ਰਹਿ ਕੇ ਆਏ ਨੇ। ਆ ਇਸ ਦਾ ਸਬੂਤ ਹੈ। ਮੈਂ ਕੁਝ ਚੀਜ਼ਾਂ ਕੌਨਫੀਡੈਂਸ਼ੀਅਲ ਰੱਖਦੇ ਹੋਏ, ਆ ਦੇਖੋ, ਤਿੰਨ ਬੰਦਿਆਂ ਦੇ ਉੱਪਰ ਕੋਰਟ ਦੇ ਵਿੱਚ ਬਕਾਇਦਾ ਕੇਸ ਚੱਲ ਰਿਹਾ। ਗਿਆਰਾਂ ਸਾਲ ਦੀ ਕੁੜੀ ਪੌਕਸੋ ਐਕਟ ਦੇ ਅੰਡਰ ਉਸ ਦਾ ਰੇਪ ਹੁੰਦਾ ਸੀ ਬਾਰ-ਬਾਰ, ਉਹਦੇ ਨਾਲ ਮਾਰਕੁੱਟ ਹੁੰਦੀ ਸੀ। ਪਾਇਲ ਮਲਿਕ ਔਰ ਕ੍ਰਿਤਿਕਾ ਮਲਿਕ ਉਹਦੇ ਵਿੱਚ ਇਨਵੋਲਵ ਸੀ ਔਰ ਇਹ ਵੀ ਕੋਰਟ ਦੇ ਵਿੱਚ ਨੇ, ਇਹਨਾਂ ਨੇ ਵੀ ਜੇਲ੍ਹ ਕੱਟੀ ਹੈ। ਇਸ ਤੋਂ ਸਾਬਿਤ ਹੁੰਦਾ ਹੈ ਕਿ ਇਹ ਪੇਸ਼ੇਵਰ ਧਰਮ ਨੂੰ ਲੈ ਕੇ ਔਰ ਬਾਕੀ ਜੁਰਮਾਂ ਨੂੰ ਲੈ ਕੇ ਇਹ ਪੇਸ਼ੇਵਰ ਨੇ। ਇਹ ਕੋਈ ਵੀ ਹਿੰਦੂ ਧਰਮ ਨਾਲ ਪਿਆਰ ਨਹੀਂ ਕਰਦੇ। ਇਹ ਜਿਹੜੀਆਂ ਵੀਡੀਓਜ਼ ਬਣਾ ਕੇ ਜਾਂ ਜਿਨ੍ਹਾਂ ਕੋਲ ਵੀ ਇਹ ਜਾ ਰਹੇ ਨੇ, ਸਾਡੇ ਪੂਜਨੀय ਸੰਤ ਮਹਾਤਮਾ, ਸਾਡੇ ਪੂਜਨੀय ਸਥਾਨ, ਉਸ ਸਥਾਨਾਂ ਦੇ ਉੱਪਰ ਇਹ ਬੰਦਿਆਂ ਦੀ ਐਂਟਰੀ ਬੈਨ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਗਿਆਰਾਂ ਸਾਲ ਦੀ ਹਿੰਦੂ ਲੜਕੀ ਦਾ ਰੇਪ ਕਰਨ ਵਾਲਾ ਬੰਦਾ ਕਿਵੇਂ ਜਾ ਸਕਦਾ ਹੈ ਪਵਿੱਤਰ ਥਾਵਾਂ ਤੇ? ਔਰ ਉਸ ਨੂੰ ਕੋਈ ਵੀ ਬੰਦਾ ਮਾਫ ਨਹੀਂ ਕਰੇਗਾ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇੱਕ ਅਪਡੇਟ ਹੋਰ ਦੇਣਾ। ਇਹ ਮਾਨਯੋਗ ਅਦਾਲਤ ਸਾਡੀ ਪਟਿਆਲਾ ਨੇ ਆਰਡਰ ਕੀਤਾ ਸੀਗਾ ਪੱਚੀ ਸੱਤ ਦੋ ਹਜ਼ਾਰ ਪੱਚੀ ਨੂੰ ਜਿਹਦੇ ਵਿੱਚ ਪੁਲਿਸ ਤੋਂ ਸਟੇਟਸ ਰਿਪੋਰਟ ਮੰਗੀ ਗਈ ਸੀ ਇਸ ਐਫ ਆਈ ਆਰ ਇਹਨਾਂ ਦੇ ਖਿਲਾਫ ਕਰਨ ਦੀ, ਜਿਹਦੀ ਕਿ ਅੱਜ ਤਰੀਕ ਸੀ ਇੱਕ ਅੱਠ ਦੋ ਹਜ਼ਾਰ ਪੱਚੀ ਨੂੰ। ਇਹਦੇ ਵਿੱਚ ਮਾਨਯੋਗ ਅਦਾਲਤ ਤੋਂ ਅਸੀਂ ਫੁੱਲੀ ਸੈਟੀਸਫਾਈਡ ਆ। ਉਹਨਾਂ ਨੇ ਐਸਐਸਪੀ ਪਟਿਆਲਾ ਤੋਂ ਹੁਣ ਰਿਪੋਰਟ ਮੰਗੀ ਹੈ, ਕਿਉਂਕਿ ਇਹਨਾਂ ਨੇ ਮੁੱਦਾ ਬਣਾਇਆ ਸੀਗਾ ਕਿ ਇੱਥੇ ਪਟਿਆਲੇ 'ਚ ਤਾਂ ਜੁਰਮ ਹੋਇਆ ਨਹੀਂ, ਜੁਰਮ ਤਾਂ ਕਿਤੇ ਹੋਰ ਹੋਇਆ। ਫਿਰ ਮੈਂ ਮਾਨਯੋਗ ਸੁਪਰੀਮ ਕੋਰਟ ਦੀ, ਮਾਨਯੋਗ ਹਾਈ ਕੋਰਟ ਦੀਆਂ ਕਈ ਫੈਸਲੇ ਇਹਨਾਂ ਨੂੰ, ਆ ਦੇਖੋ ਟਾਈਮ ਵੀ ਦਿੱਤਾ ਹੋਇਆ, ਮੇਲ ਅੱਜ ਹੀ ਆ ਕੇ ਕੋਰਟ ਤੋਂ ਦੁਪਹਿਰੇ ਮੈਂ ਕੀਤੀ ਹੈ, ਜਿਹਦੇ ਵਿੱਚ ਮੈਂ ਕਲੀਅਰਲੀ ਦੱਸਿਆ ਵੀ ਕਿਸ ਹਿਸਾਬ ਨਾਲ ਇਹਨਾਂ ਦੇ ਉੱਪਰ ਪਟਿਆਲੇ ਵਿੱਚ ਐਫ ਆਈ ਆਰ ਬਣਦੀ ਹੈ। ਦੇਸ਼ ਦਾ ਸੰਵਿਧਾਨ, ਦੇਸ਼ ਦਾ ਕਾਨੂੰਨ ਪਟਿਆਲਾ ਦੇ ਵਿੱਚ ਐਫ ਆਈ ਆਰ ਕਰਨ ਦੀ ਇਜਾਜ਼ਤ ਦਿੰਦਾ ਹੈ, ਜਿਹਦੀ ਕਿ ਮੈਂ ਇਹਨਾਂ ਨੂੰ ਈਮੇਲ, ਰਜਿਸਟਰਡ ਪੋਸਟ ਔਰ ਸਾਰੀ ਚੀਜ਼ ਜਿਸ ਦੇ ਨਾਲ ਪਟਿਆਲਾ 'ਚ F I R register instantly ਹੋ ਸਕਦੀ ਹੈ, ਉਹ ਸਾਰੀਆਂ ਚੀਜ਼ਾਂ ਮੈਂ ਐਸਐਚਓ ਕੋਤਵਾਲੀ ਨਾਲ ਦੋ ਮਿੰਟ ਡਿਟੇਲ 'ਚ ਗੱਲ ਕਰਕੇ ਦੱਸੀ ਵੀ ਹੈ ਉਹਨੂੰ। ਔਰ ਇਹ ਸਾਰੇ ਸਬੂਤ ਮੈਂ ਤੁਹਾਨੂੰ ਨਹੀਂ ਦਿਖਾ ਰਿਹਾ, ਇਹ ਮੈਂ ਮਾਨਯੋਗ ਅਦਾਲਤ, ਸਾਡੇ ਪਟਿਆਲਾ ਦੇ ਮਾਨਯੋਗ ਜੱਜ ਸਾਹਿਬ ਕੋਲ ਵੀ ਅੱਜ ਮੈਂ ਸਾਰਾ ਕੁਝ ਦੇ ਕੇ ਆਇਆ ਵੀ ਮੈਂ ਕਿੰਨੀ ਵਾਰ ਇਹਨਾਂ ਨੂੰ ਕਾਲ ਕੀਤੀ, ਕਿੰਨੀ ਵਾਰ ਇਹਨਾਂ ਨੂੰ ਰਜਿਸਟਰਡ ਪੋਸਟ ਕੀਤੀ, ਕਿੰਨੀ ਵਾਰ ਇਹਨਾਂ ਨੂੰ ਮੈਂ ਹਰ ਚੀਜ਼ ਦੱਸੀ। ਮੈਂ ਉਹਦੀ ਤੁਹਾਨੂੰ ਡਿਟੇਲ ਵੀ ਦੱਸ ਦਿੰਨਾ। ਇਹਨਾਂ ਨੂੰ ਡੀਜੀਪੀ ਪੰਜਾਬ ਤੇ ਐਸਐਸਪੀ ਪਟਿਆਲਾ ਨੂੰ ਇੱਕੀ ਸੱਤ ਦੋ ਹਜ਼ਾਰ ਪੱਚੀ ਨੂੰ ਚਾਰ ਵੱਜ ਕੇ ਪੱਚੀ ਮਿੰਟ ਤੇ ਮੇਰੇ ਵੱਲੋਂ ਈਮੇਲ ਗਈ ਹੈ ਸਾਰੇ ਸਬੂਤਾਂ ਸਮੇਤ। ਬਾਈ ਸੱਤ ਨੂੰ ਸਾਰੀ ਕੰਪਲੇਂਟ ਵਿਦ ਸਾਰੇ ਸਬੂਤ, ਵਿਦ ਕੋਰਟ ਡਾਕੂਮੈਂਟਸ ਜਿਹੜੇ ਮੈਂ ਕੋਰਟ 'ਚ ਲਾਏ ਸੀ, ਉਹ ਸਾਰੇ ਮੈਂ ਥਰੂ ਰਜਿਸਟਰਡ ਪੋਸਟ ਭੇਜੇ ਆ। ਆਫਟਰ that ਮੈਂ ਰਿਮਾਈਂਡਰ ਈਮੇਲ ਉਨੱਤੀ ਸੱਤ ਨੂੰ, ਮੈਂ ਪੰਜ ਦਿਨ ਵੇਟ ਕੀਤੀ, ਸੱਤ ਦਿਨ ਵੇਟ ਕੀਤੀ, ਫਿਰ ਮੈਂ ਇਹਨਾਂ ਨੂੰ ਰਿਮਾਈਂਡਰ ਈਮੇਲ ਦੁਬਾਰਾ ਕੰਪਲੇਂਟ ਵੀ ਕੀਤੀ, ਦੁਬਾਰਾ ਸਬੂਤ ਵੀ ਦਿੱਤੇ ਔਰ ਇਹਨਾਂ ਨੂੰ ਇਹ ਵੀ ਦੱਸਿਆ ਵੀ ਪਟਿਆਲੇ ਦੇ ਵਿੱਚ ਕਿਹੜੇ ਕਾਨੂੰਨ ਦੇ ਤਹਿਤ ਐਫ ਆਈ ਆਰ ਹੋ ਸਕਦੀ ਹੈ ਔਰ ਉਹਦੇ ਪੂਰੀਆਂ ਜੱਜਮੈਂਟਸ, ਪੂਰੇ ਲਾਜ਼, ਇੱਕ ਇੱਕ ਚੀਜ਼ ਡਿਟੇਲ 'ਚ ਮੈਂ ਦੱਸ ਕੇ ਅੱਜ ਵੀ ਮੇਲ ਕੀਤੀ ਹੈ, ਅੱਜ ਵੀ ਰਜਿਸਟਰੀ ਕੀਤੀ ਹੈ। ਫਿਰ ਮੈਂ ਐਸਐਚਓ ਕੋਤਵਾਲੀ ਨੂੰ ਉਨੱਤੀ ਸੱਤ ਦੋ ਹਜ਼ਾਰ ਪੱਚੀ ਨੂੰ ਛੇ ਵੱਜ ਕੇ ਪਚਵੰਜਾ ਮਿੰਟ ਸ਼ਾਮ ਨੂੰ ਦੋ ਮਿੰਟ ਗੱਲ ਕੀਤੀ ਹੈ। ਇਹ ਸਭ ਮੈਂ ਜੱਜ ਸਾਹਿਬ ਨੂੰ ਅੱਜ ਦੇ ਕੇ ਆਇਆ ਔਰ ਇਹਦੇ ਸਬੂਤ ਮੇਰੇ ਕੋਲ ਮੌਜੂਦ ਨੇ। ਬਹੁਤ ਹੀ ਕਾਬਲ ਸਾਡੇ ਡੀਜੀਪੀ ਸਾਹਿਬ ਨੇ, ਬਹੁਤ ਹੀ ਕਾਬਲ ਸਾਡੇ ਐਸਐਸਪੀ ਸਾਹਿਬ ਨੇ। ਮੈਂ ਸਿਰਫ ਉਹਨਾਂ ਕੋਲ ਹੋਰ ਵੀ ਬਹੁਤ ਕੰਮ ਨੇ ਇਸ ਤੋਂ ਇਲਾਵਾ, ਤਾਂ ਮੈਂ ਹੱਥ ਜੋੜ ਕੇ ਸਾਰਿਆਂ ਅੱਗੇ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਇਹ ਜਿਹੜੇ ਕਾਨੂੰਨ ਦੇ ਮੁਤਾਬਕ ਮੈਂ ਉਹਨਾਂ ਨੂੰ ਈਮੇਲ ਕਰਤੀ ਹੈ, ਰਜਿਸਟਰਡ ਪੋਸਟ ਵੀ ਕਰ ਸਕਦੀ ਹੈ, ਉਹ ਦੇਖ ਸਕਦੇ ਆ ਵੀ ਕਿਹੜੀ ਕਾਨੂੰਨ ਦੇ ਅੰਦਰ ਇਹ ਐਫ ਆਈ ਆਰ ਪਟਿਆਲੇ ਬਣਦੀ ਹੈ। ਤਾਂ ਮੇਰੀ ਬੇਨਤੀ ਇਹੀ ਹੈ ਵੀ ਇਸ ਦੀ ਐਫ ਆਈ ਆਰ ਤੁਰੰਤ ਦਰਜ ਕੀਤੀ ਜਾਵੇ। ਇਸਨੇ ਇੱਕ ਗਿਆਰਾਂ ਸਾਲ ਦੀ ਕੁੜੀ ਦਾ ਰੇਪ ਕੀਤਾ ਹੈ।
ਔਰ ਉਸ ਨੂੰ ਕੁੱਟਿਆ ਵੀ ਹੈ, ਜਿਹਦੇ 'ਚ ਪਾਇਲ ਮਲਿਕ ਤੇ ਕ੍ਰਿਤਿਕਾ ਮਲਿਕ ਇਨਵੋਲਵ ਹੈ। ਉਹ ਅੰਡਰ ਟਰਾਇਲ ਹੈ, ਜੇਲ੍ਹ ਜਾ ਚੁੱਕਿਆ। ਔਰ ਜੇਲ੍ਹ ਜਾਣ ਤੋਂ ਬਾਅਦ, ਇਸ ਤੋਂ ਇਲਾਵਾ ਮੈਂ ਤੁਹਾਨੂੰ ਹੋਰ ਵੀ ਕੁਝ ਚੀਜ਼ਾਂ ਤੇ ਚਾਨਣਾ ਪਾਉਣਾ ਚਾਹੁੰਦਾ। ਚਲੋ, ਮੈਂ ਜ਼ਿਆਦਾ ਵੀਡੀਓ ਲੰਬੀ ਨਹੀਂ ਕਰੂੰਗਾ, ਬਟ ਹੋਰ ਵੀ ਕੁੜੀਆਂ, ਹੋਰ ਵੀ ਬੰਦਿਆਂ ਨੇ ਇਸ ਦੇ ਖਿਲਾਫ ਕੰਪਲੇਂਟਸ ਕੀਤੀਆਂ ਨੇ, ਜਿਹਦੀ ਡਿਟੇਲਸ ਮੇਰੇ ਕੋਲ ਆ ਰਹੀਆਂ ਨੇ, ਆ ਚੁੱਕੀਆਂ ਨੇ ਆਲਰੇਡੀ, ਔਰ ਉਹਦੀ ਵੀ ਤਫਤੀਸ਼ ਮੈਂ ਖੁਦ ਕਰ ਰਿਹਾ। ਮੈਂ ਇੰਨਾ ਕੁ ਪੜ੍ਹਿਆ ਲਿਖਿਆ, ਇੰਨਾ ਕੁ ਮੇਰਾ ਦਿਮਾਗ ਹੈਗਾ ਕਿ ਮੈਂ ਇਨਵੈਸਟੀਗੇਸ਼ਨ ਖੁਦ ਵੀ ਕਰ ਸਕਦਾ, ਔਰ ਮੈਂ ਹਰ ਚੀਜ਼ ਆਪਣੇ ਦਮ ਤੇ, ਆਪਣੇ ਦਿਮਾਗ ਨਾਲ ਔਰ ਆਪਣੀ ਅਕਲ ਔਰ ਕਾਬਲੀਅਤ ਦੇ ਨਾਲ ਇਹ ਸਾਰੇ ਸਬੂਤ ਮੈਂ ਇਕੱਠੇ ਕੀਤੇ ਨੇ। ਔਨ ਰਿਕਾਰਡ ਹੈ, ਫੈਕਟ ਹੈ, ਟਰੂ ਫੈਕਟ ਹੈ, ਇਹਦੇ 'ਚ ਕੋਈ ਵੀ ਕਿੰਤੂ ਪਰੰਤੂ ਨਹੀਂ ਹੈ। ਇਹ ਬੰਦਾ ਇੱਕ ਪੇਸ਼ੇਵਰ ਕ੍ਰਿਮੀਨਲ ਹੈ। ਹੋਰ ਵੀ ਮੁਕੱਦਮੇ, ਹੋਰ ਵੀ ਕੰਪਲੇਂਟਾਂ। ਪੰਜਾਬ ਦਾ ਔਰ ਸਾਡੇ ਦੇਸ਼ ਦਾ ਸੰਵਿਧਾਨ ਹੈ, ਸਾਡਾ ਕਲਚਰ ਹੈ, ਸਾਡਾ ਪਟਿਆਲੇ ਦੇ ਵਿੱਚ ਜਿਵੇਂ ਹੁਣ ਮਾਹੌਲ ਇਸ ਬੰਦੇ ਨੇ, ਸਾਡੇ ਕਿੰਨੇ ਹਿੰਦੂ ਲੀਡਰਸ ਨਾਰਾਜ਼ ਹੈ ਪੂਰੇ ਪੰਜਾਬ ਦੇ, ਇਸੀ ਤਰ੍ਹਾਂ ਇਸ ਬੰਦੇ ਨੇ ਪੂਰੇ ਕਲਚਰ ਨੂੰ, ਪੂਰੇ ਸੱਭਿਆਚਾਰ ਨੂੰ ਪੰਜਾਬ ਦੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਆਮ ਪਬਲਿਕ ਦੇਖ ਸਕਦੀ ਹੈ ਕਿ ਸੋਸ਼ਲ ਮੀਡੀਆ ਦੇ ਉੱਪਰ ਇਹਦੇ ਕਿੰਨੇ ਗਲਤ ਕੰਟੈਂਟਸ ਨੇ। ਮੇਰੇ ਕੋਲ ਡਾਊਨਲੋਡਡ ਹੈ, ਮੇਰੇ ਕੋਲ ਸਬੂਤ ਹੈ, ਮੈਂ ਕੋਰਟ 'ਚ ਵੀ ਲਾਏ ਨੇ। ਉਹ ਸਾਰੇ ਸਬੂਤਾਂ ਨੂੰ ਦੇਖਿਆ ਜਾਵੇ, ਵਾਚਿਆ ਜਾਵੇ। ਉਹ ਸਾਰੀਆਂ ਵੀਡੀਓਜ਼ ਦੇ ਵਿੱਚ ਅਸ਼ਲੀਲਤਾ ਹੈ, ਕਾਲੀ ਮਾਤਾ ਜੀ ਦਾ ਰੂਪ। ਵੈਸੇ ਵੀ ਆ ਦੇਖੋ, ਆ ਕਿੰਨੇ ਕੇਸ, ਇਹ ਸਾਰੇ ਕੇਸ ਕਾਲੀ ਮਾਤਾ ਜੀ ਦਾ ਰੂਪ ਧਾਰਨ ਦੇ ਉੱਪਰ ਹੀ ਦਰਜ ਹੋਏ ਨੇ। ਪੂਰੀ ਲਿਸਟ ਹੈ ਮੇਰੇ ਕੋਲ। ਭਾਰਤ ਦੀ ਗੱਲ ਕਰ ਰਹੇ ਹਾਂ, ਭਾਰਤ 'ਚ ਜਿੰਨੇ ਵੀ ਕਾਲੀ ਮਾਤਾ ਦਾ ਰੂਪ ਧਾਰਿਆ, ਉਹਦੇ ਉੱਪਰ ਇੰਨੇ ਮੁਕੱਦਮੇ ਦਰਜ ਹੋਏ ਨੇ। ਇਹ ਜੇ ਮੁਕੱਦਮੇ ਦਰਜ ਹੋਏ ਨੇ, ਕਿਉਂ ਹੋਏ ਨੇ? ਇਸੀ ਕਰਕੇ ਹੋਏ ਆ ਨਾ ਵੀ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਆਹਤ ਹੋਈਆਂ ਨੇ।
ਵਕੀਲ ਸਾਹਿਬ ਜੀ, ਤੁਸੀਂ ਕੇਸ ਪਾਇਆ ਸੀਗਾ, ਉਹਨਾਂ ਜਿਹੜੇ ਬੇਅਦਬੀ ਕੀਤੀ ਹੈ ਸਰੂਪ ਦਾ, ਉਹਨਾਂ ਦਾ ਕੇਸ ਦਾ ਕੀ ਬਣਿਆ ਜੀ?
ਮੈਂ ਤੁਹਾਨੂੰ ਦੱਸਿਆ ਤਾਂ ਹੈ, ਕੇਸ ਦੇ ਵਿੱਚ ਅੱਜ ਮਾਨਯੋਗ ਜੱਜ ਸਾਹਿਬ ਨੇ ਐਸਐਸਪੀ ਪਟਿਆਲਾ ਨੂੰ ਇੰਸਟਰਕਸ਼ਨਸ ਦਿੱਤੀਆਂ ਨੇ ਕਿ ਵੀ ਜੇ ਤੁਹਾਡੇ ਕੋਲ ਇਹ ਸਾਰੇ ਸਬੂਤ ਆ ਗਏ ਸੀ ਟਾਈਮਲੀ ਔਰ ਜੁਰੀਡਿਕਸ਼ਨ ਆਫ ਪਟਿਆਲਾ ਬਣਦੀ ਹੈ। ਮੈਂ ਲਾਜ਼ ਤੇ ਸਾਰਾ ਕੁਝ ਮੈਂ ਐਸਐਸਪੀ ਪਟਿਆਲਾ ਸਾਹਿਬ ਨੂੰ, ਕੋਤਵਾਲੀ ਵਾਲੇ ਇੰਚਾਰਜ ਸਾਹਿਬ ਨੂੰ ਤੇ ਆਪਣੇ ਜਿੰਨੇ ਵੀ ਆਲਾ ਅਫਸਰ ਹੈ ਸਭ ਨੂੰ ਮੈਂ ਦੇ ਦੇ ਆ ਸਬੂਤ।
ਕੁਝ ਹਿੰਦੂ ਜਥੇਬੰਦੀ ਦਾ ਸਮਰਥਨ ਕਰ ਰਹੀ ਹੈ ਇਹਨਾਂ ਦੀ ਵੀ ਅਸੀਂ ਤੁਹਾਡੇ ਨਾਲ ਆ, ਤੁਸੀਂ ਮਾਫੀ ਅਸੀਂ ਤੁਸੀਂ ਮਾਫੀ ਦੇ ਮੰਗੀ, ਅਸੀਂ ਮਾਫ ਮਾਫ ਕਰਤਾ ਮੰਦਰ ਜਾ ਕੇ, ਤੁਸੀਂ ਫਿਰ ਵੀ ਮਾਮਲੇ ਵਿੱਚ
ਜੇ ਹਿੰਦੂ ਧਰਮ ਦੇ ਮਾਫ ਕਰਤਾ, ਅੱਛੀ ਗੱਲ ਹੈ, ਮਾਫ ਕਰਨਾ ਕੋਈ ਗੁਨਾਹ ਨਹੀਂ ਹੈ। ਆ ਐਫ ਆਈ ਆਰ ਮੈਂ ਪਹਿਲਾਂ ਵੀ ਦਿਖਾਈਆਂ, ਸਿਰਫ ਕਾਲੀ ਮਾਤਾ ਦਾ ਸਰੂਪ ਧਾਰਨ ਕਰਨ ਤੇ ਹੀ ਹੋਈਆਂ ਨੇ। ਕਾਨੂੰਨ ਕੁਝ ਹੋਰ ਕਹਿੰਦਾ, ਮਾਫੀ ਜਿਹੜਾ ਬੰਦਾ ਗਿਆਰਾਂ ਸਾਲ ਦੀ ਕੁੜੀ ਦਾ ਰੇਪ ਕਰ ਰਿਹਾ ਤੇ ਉਹਦੀ ਘਰ ਵਾਲੀ ਰੇਪ ਦੇ ਵਿੱਚ ਇਨਵੋਲਵ ਹੈ, ਡਰੱਗਸ ਦੇਣ 'ਚ ਇਨਵੋਲਵ ਨੇ ਇਹ ਬੰਦੇ, ਤਾਂ ਮੇਰੇ ਹਿਸਾਬ ਨਾਲ ਤੁਸੀਂ ਇੱਕ ਡਰੱਗ ਦੇਣ ਵਾਲੇ ਨੂੰ, ਗਿਆਰਾਂ ਸਾਲ ਦੀ ਕੁੜੀ ਦਾ ਰੇਪ ਕਰਨ ਵਾਲੇ ਨੂੰ ਮਾਫ ਕਰੋਗੇ? ਮੈਂ ਤਾਂ ਨਹੀਂ ਕਰ ਸਕਦਾ, ਕਾਨੂੰਨ ਨਹੀਂ ਕਰੇਗਾ।
ਜਿਹੜੇ ਵਿੱਚ ਰੇਪ ਹੋਇਆ, ਮਤਲਬ ਫੈਮਿਲੀ ਕਿੱਥੇ ਦੀ, ਤੁਹਾਨੂੰ ਮਿਲੇ ਉਹ?
ਤੁਸੀਂ
ਕੁਝ ਗੱਲਾਂ ਮੈਂ ਹਜੇ ਤੁਹਾਨੂੰ ਬਾਅਦ ਦੇ ਵਿੱਚੋਂ ਦੱਸੂਗਾ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਜਿਹੜਾ ਕ੍ਰਿਮੀਨਲ ਹੈ ਜਾਂ ਜਿਹਨੇ ਵੀ ਇਹ ਜੁਰਮ ਕੀਤੇ ਨੇ ਉਹ ਸਤਰਕ ਹੋ ਜੇ। ਕੁਝ ਕੌਨਫੀਡੈਂਸ਼ੀਅਲ ਚੀਜ਼ਾਂ ਨੇ, ਉਹ ਤੁਹਾਨੂੰ ਸਮਾਂ ਆਉਣ ਤੇ ਦਿੱਤੀਆਂ ਜਾਣਗੀਆਂ, ਦਿਖਾਈਆਂ ਜਾਣਗੀਆਂ। ਮੇਰੇ ਕੋਲ ਮੌਜੂਦ ਹੈ ਸਭ ਕੁਝ, ਬਟ ਮੈਂ ਥੋੜ੍ਹਾ ਜਿਹਾ ਟਾਈਮ ਚਾਹੁੰਦਾ ਉਹਦੇ ਲਈ।
ਜਿਹੜੇ ਕੰਪਲੇਂਟਰ ਬੱਚੀ ਆ, ਉਹਨਾਂ ਦੇ ਘਰ ਮਿਲੋਗੇ ਤੁਸੀਂ?
ਮੈਂ ਤੁਹਾਨੂੰ ਕਿਹਾ ਨਾ ਵੀ ਹਜੇ ਥੋੜ੍ਹਾ ਟਾਈਮ ਦਿਓ, ਤੁਹਾਨੂੰ ਹਰ ਚੀਜ਼ ਦਿਆਂਗੇ, ਟਾਈਮ ਦੇ ਨਾਲ ਦਿਆਂਗੇ।